ਕਿੰਨੇ ਮਾਡਲ ਹੈ ਇਹ ਜੀ?
20 ਮਾਡਲ ਜੀ।
20 ਮਾਡਲ ਆ।
ਹਾਂਜੀ।
ਕੀ ਡਿਮਾਂਡ ਕਰਦੇ ਆ ਇਹਦੀ?
2 ਲੱਖ 60,000 ਰੁਪਇਆ ਜੀ।
2 ਲੱਖ 60,000 ਰੁਪਇਆ ਡਿਮਾਂਡ।
60,000 ਰੁਪਇਆ ਜੀ।
ਮੈਸੀ 241 DI ਕਿੰਨੇ ਮਾਡਲ ਆ ਵੀਰੇ?
ਇਹ 2001 ਮਾਡਲ ਜੀ।
2001 ਮਾਡਲ ਆ। ਤੇ ਡਿਮਾਂਡ ਦੀ ਜੇ ਗੱਲ ਕਰੀਏ?
2,24,000 ਰੁਪਇਆ ਜੀ।
2,24,000 ਰੁਪਇਆ ਡਿਮਾਂਡ ਆ। ਡਬਲ ਕਲੱਚ ਦਾ?
Double 92 ਮਾਡਲ ਜੀ।
ਕਿੰਨੇ ਮਾਡਲ ਹੈ ਇਹ ਜੀ? 92 ਮਾਡਲ ਆ। ਕਿਸੇ ਛੋਟੇ ਕਿਸਾਨ ਵੀਰ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਲਿਓ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 1,15,000 ਰੁਪਇਆ ਜੀ।
1,15,000 ਰੁਪਇਆ ਡਿਮਾਂਡ ਆ। ਬਾਰੇ ਦੱਸ ਦਿਓ ਨੰਬਰ।
94171 70935 ਜੀ, ਇਸੇ ਤੇ ਫੋਨ ਕਰ ਲੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਖੜੇ ਆ Talwandi Sabo Tractor Mandi ਤੇ ਸੰਦੋਹੇ ਵਾਲੇ ਵੀਰ ਕੋਲੇ, ਤੇ ਬਾਈ ਨਾਲ ਗੱਲਬਾਤ ਕਰਦੇ ਆ ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ।
ਕਿੰਨੇ ਟਰੈਕਟਰ ਲੈ ਕੇ ਆਏ ਜੀ?
ਅੱਜ ਟਰੈਕਟਰ ਤਿੰਨ ਲਿਆਏ ਜੀ।
ਠੀਕ ਆ ਜੀ। ਸਟਾਰਟ ਕਰਦੇ ਆ ਐਸਆਰ ਤੋਂ। ਕਿੰਨੇ ਮਾਡਲ ਹੈ ਇਹ ਜੀ?
20 ਮਾਡਲ ਜੀ।
20 ਮਾਡਲ ਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਮਗਰਲੇ 80 ਪੈਸੇ ਜੀ, ਮੂਹਰਲੇ 60 ਪੈਸੇ।
ਠੀਕ ਹੈ ਜੀ। ਤੇ
20 ਮਾਡਲ ਆ ਜੀ, ਟਰੈਕਟਰ ਵਧੀਆ ਸਾਹਿਬ, ਉੱਪਰ ਆ ਲੱਗਾ
ਸਪੀਕਰ ਸਪੂਕਰ ਤੁਹਾਨੂੰ ਨਾਲ ਹੀ ਮਿਲਣਗੇ। ਤੇ ਰੰਗ ਪੇਂਟ ਦਾ ਪੂਰਾ ਓਰੀਜਨਲ ਆ ਬਾਈ?
ਓਰੀਜਨਲ ਟਰੈਕਟਰ ਜੀ।
ਜਮਾ ਹੀ?
ਹਾਂ ਜੀ, ਹਾਂ ਜੀ।
ਮਰਗਾਟ ਮਰੂਟ ਐ ਪਿਆ।
ਹਾਂ ਜੀ।
ਚਿੱਟੇ ਦੁੱਧ ਵਰਗੇ ਚਮਕਦੇ ਰਿੰਬ ਰੁੰਬ ਦੇਖ ਸਕਦੇ ਹੋ ਤੁਸੀਂ। ਤੇ ਮਗਰੋਂ ਬੈਕ ਸਾਈਡ ਤੇ ਦਿਖਾ ਦੇ, ਪੀਟੀਓ ਤੋਂ ਦੇਖ ਸਕਦੇ ਹੋ, ਥੋੜੀ ਚੱਲਿਆ ਹੋਇਆ ਟਰੈਕਟਰ। ਕੀ ਡਿਮਾਂਡ ਕਰਦੇ ਆ ਇਹਦੀ?
2,60,000 ਰੁਪਇਆ ਜੀ।
2 ਲੱਖ 60,000 ਰੁਪਇਆ ਡਿਮਾਂਡ ਆ।
60,000 ਰੁਪਇਆ ਜੀ।
ਹਾਂਜੀ ਦੋਸਤੋ, ਅੱਗੇ ਤੁਹਾਨੂੰ ਦਿਖਾਉਣੇ ਆ ਮੈਸੀ 241 DI। ਕਿੰਨੇ ਮਾਡਲ ਆ ਵੀਰੇ?
ਇਹ 2001 ਮਾਡਲ ਜੀ।
2001 ਮਾਡਲ ਆ। ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਜੀ ਮਗਰਲੇ ਹੈਗਾ 70 ਕੁ ਪੈਸੇ।
ਹਾਂਜੀ।
ਮੂਹਰਲੇ ਨਵੇਂ ਆ ਟਾਇਰ ਜੀ।
ਫਰੰਟ ਵਾਲੇ ਨਵੇਂ ਟਾਇਰ ਆ।
ਹਾਂ ਜੀ।
ਤੇ ਡਬਲ ਕਲੱਚ ਚ ਆ।
ਡਬਲ ਕਲੱਚ ਆ ਜੀ। ਛੀ ਝਰੀ ਆ।
ਛੇ ਝਰੀ ਆ।
ਹਾਂ ਜੀ।
ਰੰਗ ਪੇਂਟ ਜੀ?
ਓਰੀਜਨਲ ਟਰੈਕਟਰ ਜੀ, ਵਧੀਆ।
ਪੂਰਾ ਓਰੀਜਨਲ ਹੈ ਜੀ?
ਹਾਂ ਜੀ, ਹਾਂ।
ਤੇ ਡਿਮਾਂਡ ਦੀ ਜੇ ਗੱਲ ਕਰੀਏ?
2,24,000 ਰੁਪਇਆ ਜੀ।
2,24,000 ਰੁਪਏ ਡਿਮਾਂਡ ਆ। ਡਬਲ ਕਲੱਚ ਚ?
ਡਬਲ ਕਲੱਚ ਜੀ।
ਡਬਲ ਕਲੱਚ ਆ।
DI ਹੋਊਗਾ ਜੀ।
DI ਹੋਇਆ ਹੈ। ਤੇ ਅੱਗੇ ਜੀ?
ਅੱਗੇ ਉਹ DI ਖੜਾ ਜੀ 265।
ਅੱਗੇ ਆ ਗਿਆ ਜੀ ਮਹਿੰਦਰਾ 265 DI। ਕਿੰਨੇ ਮਾਡਲ ਹੈ ਇਹ ਜੀ?
92 ਮਾਡਲ ਜੀ।
92 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮੂਹਰਲੇ ਹੈਗੇ ਜੀ 60 ਪੈਸੇ।
ਹਾਂਜੀ।
ਮਗਰਲੇ 45 ਪੈਸੇ।
ਬੈਕ ਵਾਲੇ? 45 ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਰੰਗ ਪੇਂਟ ਦਾ ਜੀ?
ਓਰੀਜਨਲ ਜਿੰਨਾ ਹੈਗਾ ਜੀ।
ਮਰਗਾਟ ਮਗਰੂਟ ਵੀ ਨਾਲ ਦੇ ਜੀ?
ਨਾਲ ਦੇ ਜੀ।
ਮਗਰਾਟ ਮਗਰੂਟ ਵੀ ਨਾਲ ਦੇ ਲੱਗੇ ਹੋਇਆ, ਰੰਗ ਪੇਂਟ ਦਾ ਓਰੀਜਨਲ ਆ। DI ਹੈ ਹਨਾ ਬਾਈ ਇਹ?
ਹਾਂ ਜੀ, ਹਾਂ ਜੀ, 265।
ਦੋ ਸਿੰਗਲ ਕਲੱਚ ਕਿ ਡਬਲ?
ਸਿੰਗਲ ਵਾਲਾ ਹੁੰਦਾ ਜੀ ਇਹ।
ਸਿੰਗਲ ਕਲੱਚ ਆ। ਜੇ ਕਿਸੇ ਛੋਟੇ ਕਿਸਾਨ ਵੀਰ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਲਿਓ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 1,15,000 ਰੁਪਇਆ ਜੀ।
1,15,000 ਰੁਪਏ ਡਿਮਾਂਡ ਆ। ਪੂਰਾ ਘੈਂਟ ਕੰਡੀਸ਼ਨ 'ਚ ਟਰੈਕਟਰ ਆ। ਤੇ ਅੱਗੇ ਟਰਾਲੀ ਵੀ ਹੈ ਜੀ?
ਹਾਂ ਜੀ, ਟਰੈਲੀ ਹੈ 10 ਫੁੱਟੀ।
10 ਫੁੱਟੀ ਟਰਾਲੀ ਹੈ, ਸਿੰਗਲ ਟਾਇਰ 'ਚ ਆ ਤੇ ਪੰਪ ਲੱਗਿਆ ਹੋਇਆ।
ਹਾਂ ਜੀ, ਹਾਂ ਜੀ।
ਤੇ ਇਹ ਕਿੰਨੇ, 10 ਫੁੱਟੀ ਹੈ ਜੀ?
10 ਫੁੱਟੀ, 10 6 ਦੀ।
10 ਬਾਈ 6 ਦੀ।
ਹਾਂ ਜੀ, ਹਾਂ ਜੀ।
ਇਹਦੇ ਟਰਾਲੀ ਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਵਧੀਆ ਟਾਇਰ ਹੈ ਜੀ, ਆਪਣੇ ਜ਼ਿਮੀਂਦਾਰ ਵਾਲੇ।
ਬੇਦਾਗ ਆ ਜੀ?
ਹਾਂ ਜੀ, ਹਾਂ ਜੀ।
ਬੇਦਾਗ ਟਾਇਰ ਆ ਤੇ 10 ਫੁੱਟੀ ਆ, ਪੰਪ ਲੱਗਿਆ ਹੋਇਆ ਨਾ ਬਈ?
ਹਾਂ ਜੀ, ਹਾਂ ਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
80,000 ਰੁਪਏ ਜੀ।
80,000 ਰੁਪਏ ਟਰਾਲੀ ਦੀ ਡਿਮਾਂਡ ਆ।
ਹਾਂ ਜੀ, ਹਾਂ ਜੀ।
ਤੇ ਆਹ ਕੰਟੈਕਟ ਨੰਬਰ?
ਹਾਂ ਜੀ।
94171 70935।
ਜੀ, ਹਾਂ ਜੀ।
ਠੀਕ ਆ ਜੀ। ਸਵਰਾਜ 855 ਜੀ, 3 ਸਟਾਰ ਚ ਆ ਗਿਆ ਜੀ। ਕਿੰਨੇ ਮਾਡਲ ਹੈ ਜੀ ਇਹ?
ਇਹ ਹੈਗਾ 11 ਮਾਡਲ ਜੀ।
11 ਮਾਡਲ ਆ। ਤੇ ਟਾਇਰਾਂ ਦੀ ਇਹਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮੂਹਰਲੇ ਹੈਗੇ ਜੀ 65 ਪੈਸੇ, ਮਗਰਲੇ ਹੈਗੇ ਆ
ਅਪੋਲੋ ਦਾ ਚੌਕੜਾ, ਵਧੀਆ ਕੰਪਨੀ ਦਾ।
75 ਪੈਸੇ।
ਇਹਦੇ ਮਰਗਾਟਾਂ ਮਰੂਟਾਂ ਦੀ ਗੱਲ ਕਰੀਏ ਜੀ?
ਓਰੀਜਨਲ ਹੈ ਜੀ।
ਓਰੀਜਨਲ ਹੈ ਜੀ?
ਹਾਂ ਜੀ।
ਤੇ ਬੈਕ ਸਾਈਡ ਤੋਂ ਦਿਖਾ ਦੇ ਬੱਬੂ।
ਇੰਜਨ ਗੇਅਰ ਦਾ ਓਕੇ ਹੈ।
ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ।
ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਆ, 11 ਮਾਡਲ ਜੀ।
11 ਮਾਡਲ ਜੀ।
ਬਠਿੰਡਾ ਨੰਬਰ ਆ।
ਬਠਿੰਡਾ ਨੰਬਰ ਆ, 11 ਮਾਡਲ ਆ। ਤੇ ਕੀ ਡਿਮਾਂਡ ਕਰਦੇ ਆ ਇਹਦੀ?
3,80,000 ਰੁਪਏ ਜੀ।
ਇਹਦੀ 3,80,000, 3,72,000 ਦਾ ਦੇ ਦਾਂਗੇ।
3,80,000 ਰੁਪਏ ਡਿਮਾਂਡ ਆ। ਜਿਹੜਾ ਵੀਡੀਓ ਦੇਖ ਕੇ ਉਹ ਕਿੰਨੇ ਦਾ ਛੱਡੋਗੇ?
3,72,000 ਦਾ।
3,72,000 ਦਾ ਟਰੈਕਟਰ ਤੁਹਾਨੂੰ ਮਿਲ ਜੂਗਾ। ਰੰਗ ਪੇਂਟ ਦਾ?
ਕਲਮ ਵੀ ਨਹੀਂ ਲੱਗੀ, ਕਲਮ।
ਜਮਾ ਸਾਰਾ ਓਰੀਜਨਲ ਆ।
ਮਹੀਨਾ ਬਾਅਦ ਕੇ ਆ ਗਿਆ ਫੇਰ ਪੈਸੇ ਦੇ ਕੇ।
ਠੀਕ ਆ ਜੀ।
ਆ ਮਗਰਾਟ ਵੀ ਨਾਲ ਹੀ ਦੇਵਾਂਗੇ ਜੀ।
ਫਰੰਟ ਵਾਲੇ ਮਗਰਾਟ ਵੀ ਬਾਈ ਕਹਿੰਦਾ ਨਾਲ ਦੇਵਾਂਗੇ, ਖੋਲਦੇ ਨਹੀਂ ਹੈਗੇ।
ਹਾਂ ਬਾਈ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਬਸ ਇਸੇ ਨੰਬਰ ਤੇ ਫੋਨ ਕਰ ਲੈਣ ਜੀ, ਪਹਿਲਾਂ ਵਾਲੇ 94171 ਵਾਲੇ ਤੇ।
ਹਾਂਜੀ, ਦੁਬਾਰੇ ਦੱਸ ਦਿਓ ਨੰਬਰ।
94171 70935 ਜੀ, ਇਸੇ ਤੇ ਫੋਨ ਕਰ ਲੈਣ।
ਅਵਤਾਰ ਸਿੰਘ ਦਲਾਲ।
ਠੀਕ ਹੈ ਜੀ। ਪਿੰਡ ਕਿਹੜਾ ਸੀਗਾ ਆਪਣਾ ਜੀ?
ਸੰਦੋਹਾ, ਸੰਦੋਹਾ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
ਆਓ ਹੁਣ ਰੀਲਾਂ ਬਣਾਓ।
ਧੰਨਵਾਦ।